ਬਗੜਾ ਉਤਰਨਾ ਜਾਵਾਂ ਮੈਂ ਜੇ ਔਖਾ ਹੁੰਨਾਗਾ।
ਹਾਂ ਪ੍ਰਧਾਨ ਜੀ। ਨਾ ਨਾ ਜੀ ਪ੍ਰਧਾਨ ਜੀ, ਤੁਸੀਂ ਸਾਡੇ ਮਹਿਮਾਨ ਹੋ, ਤੁਸੀਂ ਕੀ ਰੋਜ਼ ਆਉਂਦੇ ਹੋ?
ਹਾਂ ਚੱਲ ਕੋਈ ਹਾਂ
ਬਹਿ ਜਾਓ ਬਹਿ ਜਾਓ। ਆਹ ਤਾਂ ਬਾਹਲਾ ਵਧੀਆ ਕਰਿਆ ਜੀ ਤੁਸੀਂ ਨੇ, ਜਿਹੜਾ ਇੱਕ ਗੇਨ ਆਪਦੇ ਪਿੰਡੋਂ ਲਿਆਏ ਜੀ।
ਲੈ ਹੋਰ ਹੁਣ ਆਪਣਾ ਵੀ ਯੋਗਦਾਨ ਪੈ ਜਾਊਗਾ ਮਹਾ ਜ਼ਿਲ੍ਹਾ ਪੱਧਰ ਦੇ, ਆਪਣੇ ਵੀ ਪੱਕੇ ਨੇ ਉਹ ਪ੍ਰੇਮੀ ਵਿਚਾਰੇ।
ਹੋਰ ਹੋਰ ਨਾਲੇ ਆਪ ਬਾਬਾ ਜੀ ਨੇ ਆ ਕੇ ਕਿਹਾ ਬੱਬੂ ਦੇ ਸੁਪਨੇ 'ਚ, ਜੇ ਆਪਾਂ ਨੂੰ ਕੋਈ ਹੋਰ ਕਹਿੰਦਾ ਆਪਾਂ ਭਲਾ ਟਾਲ ਹੀ ਦਿੰਦੇ ਹੈ।
ਹਾਂ ਆਹੋ ਫਿਰ ਤਾਂ ਹੋਰ ਦਾ ਤਾਂ ਚਲੋ ਹੋਰ ਹੋ ਜਾਂਦਾਗਾ, ਨਾਲੇ ਬਾਬੇ ਦਾ ਕਾਹਨੂੰ ਹੁਕਮ ਟਾਲਣਾ, ਇਹ ਤਾਂ ਕਿਰਪਾ ਹੀ ਹੁੰਦੀ ਹੈਗੀ।
ਹੋਰ ਆਪ ਪਰਮਾਤਮਾ ਜੀ, ਉਹਦੀ ਥੋੜੀ ਟਾਲਾਂਗੇ।
ਉਹਦੀਆਂ ਦਸ ਦਸੀਆਂ ਨੇ ਇਹ ਇਹ ਰੰਗ ਦਿਖਾਉਂਦਾ ਜਿਹੜਾ ਸੁਪਨਿਆਂ ਜਾ ਕੇ ਦਿਖਾਉਂਦਾਗਾ, ਸੱਚੀਆਂ ਗੱਲਾਂ ਨੇ, ਉਹੀ ਨਹੀਂ ਕਹਿੰਦੇਗੇ।
ਹੋਰ ਇੱਕ ਰਾਤ ਭਜਨ ਆਇਆ ਬਾਬੇ ਦਾ ਨਵਾਂ, ਹੋਰ ਸੁਣਿਆ ਨਹੀਂ ਤੁਸੀਂ ਨੇ?
ਰਾਤ ਵੀ ਆਇਆ ਕੋਈ? ਹੂੰ ਮੈਂ ਨਹੀਂ ਸੁਣਿਆ ਹੈਗਾ।
ਉਹਦੇ ਉਹ ਕਹਿੰਦੇ ਹੁੰਦੇ ਜਹਾਜ਼ਾਂ ਵਿੱਚ ਘੁੰਮਦਾ ਨਿਰਾਲਾ ਬਾਬਾ, ਬਾਬੇ ਦੀਆਂ ਉਂਗਲਾਂ ਤੇ ਸ਼ਹਿਰ।
ਇਹਦਾ ਗੀਤ ਜਾਣੀ ਤੀ ਕੋਈ।
ਗੀਤ ਕਾਹਨੂੰ ਐ, ਭਜਨ ਹੀ ਐ, ਰਾਤ ਆਇਆ।
ਹਾਂ ਅੱਛਾ ਮੈਂ ਤਾਂ ਲੈ ਹੱਥ ਮੈਂ ਪਾਉਣਾ ਹਟ ਜਾ ਇਧਰੋਂ।
ਹੋਰ ਭਜਨ ਆਇਆ ਮਗਰੋਂ ਐ, ਪਹਿਲਾਂ ਦੇਖ ਲੈ ਮਿਲੀਅਨਾਂ ਚ ਵਗ ਗਿਆ, ਸ਼ੇਅਰ ਹੀ ਬਾਹਲਾ ਕਰਦੇ ਨੇ।
ਕਹਿੰਦੇ ਕਹਿੰਦੇ ਬਹੁਤ ਕਹਿੰਦੇ ਹੈ।
ਹੋਰ ਪੌਣੇ ਤਿੰਨ ਵਜੇ ਤੱਕ ਤਾਂ ਮੈਂ ਸ਼ੇਅਰ ਕਰੀ ਗਿਆ ਰਾਤ, ਉਸ ਤੋਂ ਬਾਅਦ ਮੇਰੀ ਅੱਖ ਲੱਗ ਗਈ।
ਅੱਛਾ ਜੀ ਅੱਛਾ
ਆ ਦੂਜਾ ਵੀ ਚੱਕ ਲਿਆ।
ਅੱਛਾ ਲੈ ਚੱਕ ਦੂਜਾ ਕਰ।
ਹਾਂ ਸੋ ਤੋਂ ਹੱਲ ਗਿਆ ਦੀ ਜੀ, ਪੈੜ ਤੋਂ ਖਾਸੀ ਉੱਚੀ ਡਿੱਗ ਪਿਆ ਮੈਂ ਉੱਥੇ। ਹਾਂ ਤੁਹਾਡਾ ਫਰਜ਼ ਬਣਦਾ ਜੀ, ਤੁਹਾਡੀ ਗਲਤ ਗੱਲ ਹੈ, ਤੁਸੀਂ ਭਾਜਨ ਸ਼ੇਅਰ ਨਹੀਂ ਕਰਿਆ ਜਿਹੜਾ।
ਅੱਛਾ ਤਾਂ ਤਾਂ ਪੂਰਾ ਸ਼ੇਅਰ ਕਰਿਆ ਫਿਰ ਰਾਤ ਹੈ।
ਹਾਂ ਤੁਹਾਡਾ ਫਰਜ਼ ਹੈ ਜੀ ਆਪਣਾ।
ਸ਼ੇਅਰ ਕਾਹਨੂੰ ਤੈਨੂੰ ਮੈਂ ਦੱਸਦਾ। ਓਏ ਮੈਂ ਤਾਂ ਹੋਰ ਹੋ ਗਿਆ ਸੀ ਕੰਮ ਰਾਤ, ਕੰਜਰ ਦਾ ਰਤੀ ਵਾਲੀ ਦਾ ਫੋਨ ਆ ਗਿਆ, ਭੈਣ ਦਾ ਮਿਸ ਕਾਲਾਂ ਜਿਹੀਆਂ ਮਾਰੀ ਗਈ, ਮੈਂ ਲਾ ਲਿਆ।
ਅੱਛਾ ਉਹਦਾ ਜੀ, ਅੱਛਾ ਜੀ ਗਾਹੀ ਲੈ ਜਾਂਦੇ ਜੀ ਤਾਂ।
ਉਹ ਤਾਂ ਭੈਣ ਦਾ ਢੂੜ ਘੰਟਾ ਪੈਂਟੀ ਨਹੀਂ ਛੱਡਣ ਉਹਦਾ, ਉਹ ਤਾਂ ਮਸਾਂ ਇੰਨੇ ਮੇਰੇ ਅੱਖ ਲੱਗ ਗਈ।
ਅੱਛਾ ਜੀ
ਮੈਨੂੰ ਪਤਾ ਕਿਹੜਾ ਪਤਾ ਲੱਗਿਆ ਭਜਨ ਦਾ।
ਹੈ ਬੱਗੜ
ਤੁਹਾਡੇ ਵਾਲਾ ਕਹਿਣਾ ਹੈ ਨਾ ਜੀ।
ਹੂੰ
ਪ੍ਰਧਾਨ ਜੀ, ਇਹ ਕਿਵੇਂ ਅੱਜ ਢੋਲ ਚੱਕੀ ਦੁੱਧ ਵਾਲਾ ਫਿਰਦੇ ਆ? ਬੱਗੜਾ ਜਪਨਾਮ ਜਪਨਾਮ ਬੱਗੜਾ ਜਪਨਾਮ।
ਜਪ ਨਾਮ ਚਾਚੀ ਬੱਬੂ ਓਏ
ਪ੍ਰਧਾਨ ਜੀ
ਜਾ।
ਜਪ ਨਾਮ ਜੀ ਜਪ ਨਾਮ,
ਠੀਕ ਹੈ ਚਾਚੀ, ਰਾਜੀ ਖੁਸ਼ੀ ਹੈ?
ਮੈਂ ਤਾਂ ਠੀਕ ਆ। ਨਗਰ ਚ ਕੋਈ ਸਤਸੰਗ ਆ ਨਿਰਾਲੇ ਬਾਬੇ ਦਾ ਦੁੱਧ ਇਕੱਠਾ ਕਰਦੇ ਫਿਰਦੇ ਆ?
ਸਤਸੰਗਾਂ ਨੂੰ ਹੈ ਚਾਚੀ।
ਹਾਂ
ਕੱਲ ਬੱਬੂ ਨੂੰ ਦਿਖਾਈ ਦਿੱਤੇ ਦੀ ਬਾਬਾ ਜੀ ਸੁਪਨੇ 'ਚ।
ਅੱਛਾ
ਆਪ ਪ੍ਰਤੱਖ ਦਰਸ਼ਨ ਹੋਏ ਨੇਗੇ।
ਹਾਂ ਬੱਬੂ ਨੂੰ ਦਰਸ਼ਨ ਹੋਏ ਦੀ। ਬੱਬੂ ਦੇਖ ਲੈ ਆਪ ਤਾਂ ਤਰੀ ਤਰਿਆ ਦੀ ਹੈ, ਤੁਸੀਂ ਤਾਂ ਤਰੇ ਨਾਲ ਨਾਲ ਸਾਨੂੰ ਵੀ ਤਾਰਤਾ ਉਹਨੇ ਤਾਂ ਹੈ, ਸਾਡੀ ਸੇਵਾ ਲਵਾਉਣ ਦਾ ਨਾਲ।
ਅੱਛਾ, ਫਿਰ ਕੀ ਕਿਹਾ ਬਾਬਾ ਜੀ ਨੇ
ਕੱਲ ਸੁਪਨੇ 'ਚ ਆਏ ਹੋਣੇ ਬਾਬਾ ਜੀ।
ਬੱਬੂ ਦੇ?
ਹਾਂ ਨਾਲ ਤੂੰ ਦੀ ਤੈਨੂੰ ਬਾਬਾ ਜੀ ਕਹਿੰਦੇ ਵੀ ਤੇਰਾ ਮੁੰਡਾ ਕਮਜ਼ੋਰਾ ਹੋ ਰਿਹਾ ਹੈਗਾ, ਵੀ ਖੁਰਾਕ ਦੀ ਵੀ ਲੋੜ ਹੈਗੀ।
ਅੱਛਾ ਅੱਛਾ ਜੀ, ਜਪਨਾਮ ਨਿਰਾਲੇ ਬਾਬੇ ਨੇ ਕਿਰਪਾ ਕੀਤੀ ਸਾਡੇ ਤੇ। ਆ ਜਾਓ ਹੁਣ ਚਾਹ ਦਾ ਘੁੱਟ ਘੁੱਟ ਪੀਓ।
ਚਾਹ ਪੀਣਾ ਚਾਚੀ, ਦੂਜਾ ਕੈਨ ਚੱਕ ਲਈਏ ਅਸੀਂ, ਦੋ ਕੈਨ ਨੇ।
ਹਾਂ ਤੁਸੀਂ ਧਰੋ ਜਾ ਕਹੇ ਨੇ।
ਇੱਕ ਕਹਿਣ ਹੋਰ ਹੈ,
ਹੋਰ ਇੱਕ ਪ੍ਰਧਾਨ ਜੀ ਵਾਲਾ
ਹਾਂ ਦੋ ਗੇਣੇ ਲੈ ਕੇ ਆਏ।
ਕਮਾਲ ਹੋ ਗਈ, ਬੱਬੂ ਤੇ ਕਿਰਪਾ ਹੋ ਗਈ ਹੈ।
ਦੇਖ ਲੈ
ਜਿਹਨੇ ਨਾਮ ਦਾ ਪਿਆਲਾ ਨਾ ਪੀਤਾ ਸੁਰਗਾਂ ਨੂੰ ਕਿਵੇਂ ਜਾਣਗੇ, ਜਿਹਨੇ ਨਾਮ ਦਾ ਪਿਆਲਾ ਨਾ ਪੀਤਾ ਸੁਰਗਾਂ ਨੂੰ ਕਿਵੇਂ ਜਾਣਗੇ। ਜਪ ਨਾਮ ਨਿਰਾਲੇ ਬਾਬੇ ਦੀ ਜੈ ਹੋ।
ਪ੍ਰਧਾਨ ਜੀ, ਟਾਈਮ ਭਲਾ ਕਿੰਨਾ ਕੁ ਹੋ ਗਿਆ ਜੀ?
ਚਾਹ ਦਾ ਘੁੱਟ ਘੁੱਟ ਧਰਾਂ ਹੈ।
ਦੇਖ ਲਓ ਪ੍ਰਧਾਨ ਜੀ, ਚਾਚੀ ਕਿੰਨੀ ਖੁਸ਼ ਹੋ ਰਹੀ ਹੈਗੀ ਹੈ।
ਜਿਹੜੇ ਹਿਸਾਬ ਨਾਲ ਕੰਜਰ ਤੇਰੀ ਚਾਚੀ ਖੁਸ਼ ਹੋਈ ਫਿਰਦੇ ਆ, ਮਤਲਬ ਨਰਾਲਾ ਬਾਬਾ ਇਹਨੂੰ ਦਰਸ਼ਨ ਦੇਊ ਪਹਿਲਾਂ।
ਦੇ ਸਕਦਾ ਜਦੋਂ ਬੱਬੂ ਨੂੰ ਦਰਸ਼ਨ ਦੇ ਗਿਆ ਜੀ, ਚਾਚੀ ਨੂੰ ਵੀ ਦੇ ਸਕਦਾ।
ਹਾਂ ਹੋਰ ਹੋਰ ਹੁਣ
ਮਾੜਾ ਜਿਹਾ ਚਾਹ ਆਪਾਂ ਫੇਰ ਪੀਵਾਂਗੇ ਪ੍ਰਧਾਨ ਜੀ।
ਹੈ ਟਾਈਮ ਤਾਂ ਸਵਾ ਕੁ ਦਸ ਹੀ ਹੋਇਆਗਾ, ਮੈਂ ਦੇਖਿਆ ਸੀ ਹੁਣ।
ਟਾਈਮ ਕਿੰਨਾ ਕੁ ਹੋ ਗਿਆ ਭਲਾ? ਸਵਾ ਦਸ ਹੋ ਗਏ ਜੀ। ਜੋੜੇ ਕੱਢੋ ਜੀ ਫਿਰ, ਜੋੜੇ ਕੱਢੋ।
ਕੀ ਹੋ ਗਿਆ? ਹਾਂ
ਬਾਬਾ ਜੀ ਆਹ ਟਾਈਮ ਗੁਫਾ 'ਚ ਹੀ ਹੁੰਦੇ ਨੇ, ਫਿਰ ਕਿਤੇ ਲੰਘ ਜਾਣ, ਆਪਾਂ ਮਾੜੀ ਜਿਹੀ ਸੇਵਾ ਪ੍ਰਵਾਨ ਕਰਾ ਲਈਏ ਹੈ।
ਅੱਛਾ ਚੱਲ ਐਂ ਕਰ ਲੈ ਫਿਰ। ਆਹੋ ਹਾਂ ਹਾਂ
ਚਲੋ ਕਰੋ ਧਿਆਨ ਜੀ ਬਾਬਾ ਜੀ ਦਾ।
ਕਰ ਲਾ ਸ਼ੁਰੂ ਓਏ।
ਤੁਸੀਂ ਕਰੋਗਾ ਜੀ, ਪ੍ਰਧਾਨ ਤਾਂ ਤੁਸੀਂ ਹੋ।
ਓਏ ਮੈਂ ਨਾ ਆਇਆ ਨਹੀਂ ਅੱਜ, ਤੈਨੂੰ ਦੱਸ ਕੇ ਤੁਹਾਡੇ ਰਾਤ ਫੋਨ ਤੇ ਗੱਲ ਜੀ ਕਰੀ ਹੋਈ ਹੈਗੀ।
ਉਹ ਅੱਛਾ, ਚਲੋ ਮੈਂ ਕਰਦਾ ਜੀ।
ਹਾਂ ਕਰ ਕਰ।
ਹੇ ਤਰਲੋਕਦਰਸ਼ੀ, ਤਿੰਨੇ ਲੋਕਾਂ ਦੇ ਰਾਜਾ, ਦੁੱਧ ਦੀ ਸੇਵਾ ਪ੍ਰਵਾਨ ਕਰੋ। ਜਪਨਾਮ ਜੈ ਹੋ ਨਰਾਲੇ ਬਾਬੇ ਦੀ। ਜਿਵੇਂ ਸਾਨੂੰ ਤਾਰਿਆ ਉਵੇਂ ਸਭ ਨੂੰ ਤਾਰੀ ਬਾਬਾ, ਸਭ ਨੂੰ ਤਾਰੀ। ਜਪਨਾਮ। ਆ ਪ੍ਰੀਤ ਕਿੱਧਰੋਂ ਆ ਗਿਆ?
ਤੁਸੀਂ ਤਾਂ ਹੀ ਟਿਕਦੇ ਮਲੰਗੋ
ਮਲੰਗ ਮਲੰਗ ਨਹੀਂ ਹੈਗੇ ਚਾਚਾ, ਤੇਥੋਂ ਲੈਣ ਨਹੀਂ ਆਇਆ ਅੱਜ ਅਸੀਂ, ਕੁਛ ਦੇਣ ਆਇਆਂਗੇ। ਦੋ ਮਣ ਦੁੱਧ ਹੈਗਾ।
ਨਾ। ਦੁੱਧ ਨੂੰ ਇੱਥੇ ਤੇਰੀ ਭੂਆ ਦੀ ਵਿਆਹ ਦੀ ਕੜਾਹੀ ਚੜੀ ਹਰੇ ਹੈ।
ਦੇਖ ਲਓ ਜੀ ਪ੍ਰਧਾਨ ਜੀ ਕਿਵੇਂ ਬੋਲ।
ਇਹ ਤਾਂ ਬੰਦਾ ਹੀ ਪੁੱਠਾ ਜਾ ਰਿਹਾ ਮੈਨੂੰ ਲੱਗਦਾ।
ਤੁਹਾਨੂੰ ਮੇਰੇ ਸਾਲੇ ਦਾ ਕੋਈ ਕੰਮ ਹੀ ਨਹੀਂ ਹੈਗਾ ਭਲਾ ਕੋਈ ਹੋਏਗਾ? ਕੋਈ ਮਾੜਾ ਮੋਟਾ ਕੰਮ ਕਾਰ ਕਰ ਲਿਆ ਕਰੋ। ਕਿਉਂ ਤੁਸੀਂ ਤੜਕੀ ਮੈਂ ਟੌਰੇ ਬੰਨ ਲੈਂਦੇ ਹੋ ਹੈ? ਕੋਈ ਮਾੜੀ ਮੋਟੀ ਤੁਹਾਡੀ ਚੱਜ ਦੀ ਕਰਤੂਤ ਹੈਗੀ ਹੈ?
ਮੇਰੀ ਗੱਲ ਸੁਣੋ ਭਰਪੂਰ ਸਿੰਘ ਜੀ, ਦੇਖੋ ਇਹਨੂੰ ਤੁਸੀਂ ਜਿਵੇਂ ਮਰਜ਼ੀ ਬੋਲਦੇ ਹੋ, ਮੈਨੂੰ ਨਾ ਬੋਲੋ। ਜ਼ਿਲ੍ਹਾ ਪ੍ਰਧਾਨ ਹੈਗਾ, ਕਾਰਡ ਕੱਢ ਕੇ ਦਿਖਾ ਦੇਣਾ ਮੈਂ ਜੇ ਕਾਰਡ ਆ ਮੇਰੇ ਲਵੇ।
ਜ਼ਿਲ੍ਹਾ ਪ੍ਰਧਾਨ ਜੀ ਨੇ ਜੀ, ਐ ਨਾ ਬੋਲੋ, ਅੱਜ ਨਾ ਬੋਲੋ।
ਓਏ ਮੈਨੂੰ ਐ ਲੱਗਦਾ ਤੁਸੀਂ ਮੇਰੇ ਤੋਂ ਹੀ ਛਤਰੌਲ ਫਰਾਓਗੇ, ਤੁਸੀਂ ਟਿਕਦੀ ਨਹੀਂ ਹੈਗੇ। ਤੁਹਾਨੂੰ ਪੰਜਾਹ ਵਾਰ ਕਿਹਾ ਵੀ ਸਾਡੀ ਭਈ ਨੂੰਹ ਜ਼ਬਾਨ ਹੈ, ਸਾਡੀ ਨੂੰਹ ਘਰੇ ਇਕੱਲੀ ਰਹਿੰਦੀ ਹੈ, ਤੁਸੀਂ ਸਾਡੇ ਘਰੇ ਕੀ ਲੈਣ ਆਉਂਦੇ ਹੋ
ਮੇਰੀ ਗੱਲ ਸੁਣੋ, ਅਸੀਂ
ਅਸੀਂ ਵੀ ਤੀਆਂ
ਹੈ?
ਮਲੰਗ
ਅਸੀਂ
ਭੈਣ ਵਾਲਿਆਂ,
ਆ ਮੇਰੀ ਗੱਲ ਸੁਣ ਲੈ,
ਮੇਰੀ ਗੱਲ ਸੁਣ ਲੈ, ਸੁਣ ਲੈ, ਚੁੱਪ ਕਰ ਲੈ, ਚੁੱਪ ਕਰ ਜਾ, ਧੀਆਂ ਭੈਣਾਂ ਵਾਲੇ ਗੱਲ ਸੁਣ ਲੈ ਮੇਰੀ।
ਅਸੀਂ ਵੀ ਚਾਚਾ ਤੀਆਂ ਭੈਣ ਵਾਲਿਆਂਗੇ।
ਅਸੀਂ ਸਿੱਧਰਾ ਸਿੱਧਰਾ ਪੁਰਦਰਾ ਅਸੀਂ ਗੁਰੂ ਘਰ ਨੂੰ ਮੰਨਦੇ ਆ ਭਾਈ, ਅਸੀਂ ਨਹੀਂ ਡੇਰੇ ਪੈ ਨੂੰ ਮੰਨਦੇ।
ਇਹ ਕੀ ਲੰਡਰ ਤੁਰੇ ਫਿਰਦੇ ਨੇ?
ਇਹ ਮੰਨਦੀ ਹੈ ਜਿੱਥੇ ਮਰਜ਼ੀ ਜਾਵੇ ਨਾ ਜਾਵੇ ਹੈ।
ਆਹੋ, ਜਿੱਥੇ ਮਰਜੀ ਮੈਂ ਜਾਵਾਂ, ਜਿਹੜਾ ਮਰਜੀ ਕੋ ਮੈਨੂੰ ਲੈ ਜਾਵੇ।
ਸਾਡੇ ਕੁੜੀਆਂ ਕੱਤਰੀਆਂ, ਸਾਡੇ ਕੁੜੀਆਂ ਕੱਤਰੀਆਂ ਦੇ ਘਰ ਨੇ ਬਾਈ, ਮੈਂ ਤਿੰਨ ਕੁੜੀਆਂ ਦਾ ਬਾਪ ਆ, ਸਮਝ ਗਿਆ ਮੇਰੀ ਗੱਲ?
ਚਾਚੀ ਦੇਖ ਲੈ ਹੈ,
ਭਰਪੂਰ ਸਿੰਘ ਮੇਰੀ ਗੱਲ ਸੁਣ, ਅਸੀਂ ਤੇਰੇ ਘਰੇ ਕੁਝ ਲੈਣ ਨਹੀਂ, ਅਸੀਂ ਤਾਂ ਦੇਣ ਆਇਆਂਗੇ। ਦੋ ਮਣ ਦੁੱਧ ਲੈ ਕੇ ਆਏ ਤੁਹਾਡੇ ਘਰੇ।
ਸਾਡੀ ਤਾਂ ਬਾਬੇ ਨੇ ਸੇਵਾ ਲਾਈ ਐ, ਬੱਬੂ ਨੂੰ ਦਿਖਾਈ, ਸਾਖਸ਼ਾਤ ਦਿਖਾਈ ਦਿੱਤਾ ਬੱਬੂ ਨੂੰ ਸੁਪਨੇ 'ਚ।
ਹੋਰ ਹੁਣ
ਪਰ ਤੈਨੂੰ ਐ ਪਤਾ ਰਾਤ ਮੈਨੂੰ ਵੀ ਦਿਖਾਈ ਦਿੱਤਾ ਤੇ ਪ੍ਰਤੱਖ ਵੀ ਤੇ ਡਾਂਗਾ ਵਾਲਾ ਇਹਨਾਂ ਦੇ ਹੈ।
ਇੱਕ ਮਿੰਟ ਬੱਗੜਾ, ਖੜ ਜਾ।
ਦੇਖ ਲੈ ਚਾਚੀ ਹੈ,
ਦੁੱਧ ਪੁੱਤ ਨੂੰ ਤਾਂ ਕੋਈ ਨਹੀਂ ਠੋਕਰ ਮਾਰਦਾ, ਤੂੰ ਪੁੱਤ ਵੀ ਘਰੋਂ ਕੱਢ ਰੱਖਿਆ ਆ, ਦੁੱਧ ਨੂੰ ਵੀ ਠੋਕਰਾਂ ਮਾਰਦਾ।
ਮੇਰੇ ਸਾਲੇ ਦੀ ਤੂੰ ਹੀ ਨਹੀਂ ਟਿਕਣ ਚਾਹੁੰਦੀ ਹੈਗੀ ਹੈ।
ਅਸੀਂ ਕਿਹੜਾ ਚਾਚਾ ਚੌ ਨੂੰ ਆਉਨੇ ਆ ਹੈ? ਸਾਡੇ ਗਲ ਗੂਠਾ ਦਿੰਦਾ ਬਾਬਾ ਵੀ ਸੇਵਾ ਲਾਈ ਆ, ਸੇਵਾ ਕਰਨੀ ਪਊ।
ਚੌ ਨੂੰ ਆਉਣੇ ਨਾਲੇ ਹੋਰ।
ਮੇਰੀ ਗੱਲ ਸੁਣ ਭਰਪੂਰ ਸਿੰਘ ਜੀ,
ਵੇ ਇਹਨੂੰ ਕੀ ਪਤਾ
ਹਾਂ
ਪਾਪ ਚੜਦਾ ਜੇ ਹੁੰਦਾ।
ਦੁਸ਼ਟ ਆਤਮਾ ਨੂੰ।
ਤੂੰ ਮੇਰੀ ਗੱਲ ਸੁਣ ਲੈ ਓਏ, ਮੈਂ ਪੂਰਾ ਪਿੰਡ ਇਕੱਠਾ ਕਰੂੰ, ਪੰਚਾਇਤ ਇਕੱਠੀ ਕਰੂੰਗਾ, ਤੁਸੀਂ ਚੰਬਲ ਦਿਨ ਪਰ ਦਿਨ ਚੰਬਲਦੇ ਜਾਂਦੇ ਹੋ।
ਚਾਚਾ, ਅਸੀਂ ਤਾਂ ਉਹਦੇ ਬੋਲ ਪਗਾਉਨੇ ਆ। ਉਹਦੇ ਦੇਖ ਲੈ ਦੋ ਹਜ਼ਾਰ ਦੀ ਸੇਵਾ ਲਾਈ ਤੀ ਬੱਬੂ ਵਿੱਚ ਦੀ।
ਉਹ ਕਿਹੜੇ ਬੋਲ ਪਕਾਉਣੇ ਤੁਸੀਂ ਓਏ ਹੈ? ਤੀਵੀਂ ਤੂੰ ਡੇਰੇ ਛੱਡ ਕੇ ਆਪਦੀ, ਹਜੇ ਤੂੰ ਪਿੰਡ 'ਚ ਮੂੰਹ ਦਿਖਾਉਣ ਜੋਗਾ,
ਤੈਨੂੰ
ਚਾਚੀ ਤੇ
ਪੱਗਾਂ 'ਚ ਸਿਰ ਫਸਾਈ ਫਿਰਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਹੈ?
ਕਿਉਂ ਬੋਲੀ ਜਾਂਦਾ? ਸ਼ਰਮ ਕਰ ਲੈ ਮਾੜੀ ਮੋਟੀ, ਕਬੀਲਦਾਰ ਘਰਾਂ ਦੇ ਆ,
ਤੂੰ ਮੇਰੇ ਤੋਂ ਹੋਰ ਨਾ
ਚਾਚਾ ਅੱਜ ਨਾ ਗਾਲਾਂ ਕੱਢੀ
ਪੂਰੇ ਸ਼ਹਿਰ ਦਾ ਪ੍ਰਧਾਨ ਹੈ।
ਦੱਖੂ ਦੇਣਾ ਪੈਂਦੀ ਕਿਤੇ। ਇਹ ਸਾਲੇ ਦੇ ਕਿੱਥੇ ਲਗਾਉੜ ਪਾਰਟੀ ਇਕੱਠੀ ਹੋਈ ਐ।
ਚਾਚਾ, ਦੇਖ ਅੱਜ ਤੱਕ ਤਾਂ ਮੈਨੂੰ ਬਹੁਤ ਗਾਲਾਂ ਕੱਢੀਆਂ ਨੇ, ਮੇਰੀ ਮਾਂ ਨੂੰ ਗਾਲਾਂ ਕੱਢ ਜਾਂਦਾ ਮੈਂ ਗੁੱਸਾ ਨਹੀਂ ਕਰਦਾ, ਤੇਰੇ ਥਾਂ ਸਿਰ ਲੱਗਦੀ ਆ, ਭਰਜਾਈ ਆ ਤੇਰੀ। ਅੱਜ ਨਾ ਗਾਲਾਂ ਕੱਢੀ, ਅੱਜ ਨਾ ਗਾਲਾਂ ਕੱਢੀ, ਤੇਰੇ ਬਾਹਰ ਚ ਬਹਿ ਜਾਂਗੇ ਦਰੀਆਂ ਵਿਛਾ ਕੇ, ਸਾਨੂੰ ਤਾਂ ਬੈਠਣਾ ਮਨਜ਼ੂਰ ਆ।
ਮੇਰੇ ਮੈਂ ਮਾਰਾ ਕਮੇਟੀ ਨੂੰ ਫੋਨ, ਮੈਂ ਕਹਿੰਦਾ
ਨਾ ਹਜੇ ਨਾ ਕਰੋ ਪ੍ਰਧਾਨ ਜੀ।
ਤੂੰ ਐ ਕਰ, ਕਮੇਟੀ ਨੂੰ ਫੋਨ ਮਾਰ, ਮੈਂ ਫਿਰ ਨਗਰ ਨੂੰ ਫੋਨ ਮਾਰਦਾ ਹੈ, ਮੈਂ ਚਾਰ ਬੰਦੇ ਆਪਦੇ ਇਕੱਠੇ ਕਰਦਾ।
ਮੈਂ ਤੇਰੇ ਵੱਲ ਨਹੀਂ ਬੈਠਦੀ, ਮੈਂ ਤਾਂ ਇਹਨਾਂ ਨਾਲ ਬੈਠੂੰ।
ਮੇਰੀ ਗੱਲ
ਤੂੰ ਤਾਂ ਬੈਣੀ ਨਰਾਲੇ ਬਾਬੇ ਦੀ ਗੋਦੀ 'ਚ ਐ ਦੀ ਜਾਣਦਾ ਮੈਂ ਤੇਰੀ ਕਰਤੂਤ ਆ। ਪਹਿਲਾਂ ਤੇਰੀ ਮਾਂ ਹੀ ਜੀਤੀ ਸਾਧਨਾ ਫਿਰੀ ਗਈ ਹੈ, ਫਿਰ ਤੇਰੀਆਂ ਦੋਏ ਭੈਣਾਂ ਤੇ ਉਹ ਡੇਰੇ ਦੀ ਫਰੀ ਗਈਆਂ, ਤੀਜੀ ਤੂੰ ਐ
ਕਿਹੜਾ?
ਚਾਚਾ ਚਾਚਾ
ਤੂੰ ਆਪਣੀ ਭਰਜਾਈ ਨਾਲ ਫਿਰਿਆ ਨਹੀਂ, ਰਾਜਗੁੰਡੀ ਨਾਲ।
ਕੁੰਡੀ ਨੇ
ਚਾਚਾ ਜੇ ਕੱਲੂ ਬਾਬੇ ਨੇ ਸਾਡੀ ਬੱਬੂ ਵਿੱਚ ਦੀ ਇਹ ਸੇਵਾ ਲਾਤੀ ਨਾ ਵੀ ਤੇਰੇ ਘਰ ਨੂੰ ਡੇਰੇ 'ਚ ਤਬਦੀਲ ਕਰ ਦੋ, ਅਸੀਂ ਕਰਾਂਗੇ, ਅਸੀਂ ਡੇਰਾ ਬਣਾਵਾਂਗੇ ਉਰੇ, ਅਸੀਂ ਮੰਗ
ਹਾਂ, ਅਸੀਂ ਪਿੱਛੇ ਨਹੀਂ ਹਟਦੇ, ਬੋਲਾਂ ਤੋਂ ਪਿੱਛੇ ਨਹੀਂ ਹਟਦੇ।
ਤੁਹਾਡੀ ਉਹ ਭੈਣ ਨੂੰ ਡਰਾਮਾ, ਤੁਹਾਡੀ ਨੂੰ ਫੜਾਈ ਨਹੀਂ ਡਾਂਗ ਮੈਨੂੰ ਮੇਰੇ ਸਾਲੇ ਦੀ।
ਖੜ ਜਾ।
ਇਹਨੂੰ ਮੈਂ ਦੇਵਾਂ ਡੇਰੇ ਦੀ ਹੋਣੀ ਚਾਬੀ ਨੂੰ ਮੈਂ ਕੱਲ ਤੁਹਾਡੀ ਮੈਂ ਦੇਵਾਂ ਲਗਾਉੜਾ ਦੀ ਤੁਹਾਡੀ ਮੈਂ ਭੈਣ ਦੇ ਖਾਸਮਾਂ ਨੇ ਲੈ ਲੈ ਇਹਨਾਂ ਨੇ।
ਚਾਚੀ ਕੇ ਹੱਥ ਨੇ ਲੈ ਜਾਂਗੇ, ਕੇ ਹੱਥ ਨੇ ਲੈ ਜਾਂਗੇ।
ਪਰ ਔਖਾ ਹੋਊਗਾ ਪੂਰੇ ਇਹ ਤੈਨੂੰ।
ਜੇ ਮੁੜ ਕੇ ਘਰੇ ਵੜ ਗਿਆ ਫਿਰ ਦੇਖ ਲਈ।
ਚੱਲ।
ਮੇਰੀ ਗੱਲ ਸੁਣ ਲੈ, ਮੇਰੀ ਗੱਲ
ਪ੍ਰਧਾਨ ਜੀ ਰਹਿ ਗਏ ਜੀ।
ਭੈਣ ਦੇ ਖਸਮ ਦੇ ਦੀ,
ਮੇਰੀ ਗੱਲ ਤਾਂ ਸੁਣ ਲੈ, ਮੇਰੀ ਤਾਂ ਬੋਲੀ ਜਾਂਦਾ ਮੈਂ ਮਾਰਿਆ ਫੇਰ ਦੇਖ ਲਈ। ਤੈਨੂੰ ਬੰਦੇ ਦਾ ਪੁੱਤ ਨਾ ਬਣਾਤਾ ਮੈਂ, ਜਿਹੜਾ ਨਿਰਾਲੇ ਬਾਬੇ ਦਾ ਨਾਮ ਵੀ ਨਹੀਂ ਲੈਣ ਦਿੰਦਾ।
ਇਹਨੂੰ ਤਾਂ ਅੱਜ ਮੈਂ ਬਣਾਉਣਾ ਤੀਵੀਂ, ਤੂੰ ਤਾਂ ਨਹੀਂ ਬੰਦਾ ਬਣਾ ਸਕੀ।
ਮਾਰ ਨਾ ਦੇਈ ਕਿਤੇ ਮੇਰੇ ਖੁੱਖਾ ਤਾਂ ਗੰਦਾ ਕਰ ਦੂੰ ਤੇਰਾ ਸਿਰ ਕਰਕੇ।
ਹੈਂ? ਜਿਹੜਾ ਜਿਹੜਾ ਤੈਨੇ ਪਰਿਵਾਰ ਦਾ ਮਾਹੌਲ ਖਰਾਬ ਕਰਕੇ ਉਹ ਘੱਟ ਗੰਦਾ। ਸਾਡੀਆਂ ਚਾਰ ਪੀੜ੍ਹੀਆਂ 'ਚ ਕੋਈ ਭੈਣ ਡੇਰੇ ਕਣੀ ਮੂੰਹ ਨਹੀਂ ਕਰਦਾ ਸੀ, ਡੇਰੇ ਕਣੀ ਨਹੀਂ ਮੂੰਹ ਕਰਦਾ ਸੀ। ਸਿੱਧਰੇ ਪੁੱਤਰੇ ਸੀ, ਜਦੋਂ ਸਾਨੂੰ ਟਾਈਮ ਲੱਗਦਾ ਸੀ ਗੁਰੂ ਘਰ ਜਾਂਦੇ ਸੀ। ਤੈਂ ਸਾਡੇ ਘਰ ਦਾ ਸਾਰਾ ਮਾਹੌਲ ਗੰਦਾ ਕਰਤਾ। ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਸੁਰਜੀਤ ਕੌਰੇ, ਜੇ ਦੋਏ ਬੰਦੇ ਮੈਨੂੰ ਦੀਗੇ, ਜਾਂ ਤੇਲ ਪਾ ਕੇ ਮੈਂ ਮੱਚ ਜੂ ਜਾਂ ਤੈਨੂੰ ਮਚਾਊਂ ਮੈਂ। ਹਿਸਾਬ ਲਾ ਲਈ ਆਉਂਦਾ ਹੁਣ। ਭਾਈ ਦੇ ਖਸਮ।
ਮੇਰੀ ਗੱਲ ਤਾਂ ਸੁਣ ਲੈ।
ਹਾਂ,
ਆ ਹੁਣ ਦੁੱਧ ਦਾ ਕੀ ਕਰਾਂ, ਖੋਆ ਬਣਾ ਲਵਾਂ?
ਭੈਣ ਦੇ ਖਸਮ ਦੀ, ਪਹਿਲਾਂ ਮੈਨੂੰ ਦੁੱਧ ਦੀ ਸਿਆਪਾ ਖੜਾ ਕਰਨਾ ਪਊ। ਮੈਂ ਡੇਅਰੀ 'ਚ ਪਾ ਕੇ ਆਉਣਾ, ਜਿਹੜਾ ਦੋ ਹਜ਼ਾਰ ਦੇਣਾ ਪਹਿਲਾਂ ਉਹ ਕਟਾ ਕੇ ਆਉਣਾ।
ਮੇਰੀ ਗੱਲ ਮੇਰੀ ਗੱਲ ਸੁਣ ਲੈ ਭੁਰਿਆ, ਬੱਬੂ ਦੇ ਪਾਪਾ ਇਹ ਕੰਮ ਨਾ ਕਰੀ, ਇਹ ਪ੍ਰਸ਼ਾਦ ਆ, ਹੁਕਮ ਲੱਗਾ ਆ, ਇਹਦੀ ਤਾਂ ਹੁਣ ਚਿੱਟੀ ਬਰਫੀ ਬਣੂ। ਹਾਂ
ਮੈਂ ਕਹਿੰਦਾ ਪਹਿਲਾਂ ਤੇਰੀ ਭੈਣ 'ਚ ਰੇਲ ਬਣਾਉਣੀ ਪਊ ਮੈਨੂੰ ਜੱਖ ਵਾਲੀ।
ਮੇਰੀ ਮੇਰੀ ਨਾ ਬਰਫੀ
ਮੇਰੇ ਪੁੱਤ ਦੀ ਟਿਕਦੀ ਨਹੀਂ ਹੈਗੀ। ਇਹਦੇ ਖਸਮਾਂ ਨੇ ਲੈ ਲਏ ਸਾਲੇ ਨੇ।
ਘਰ ਆਏ ਦੁੱਧ ਦੀ ਬਰਫੀ ਵੀ ਨਹੀਂ ਬਣਾਉਣ ਦਿੰਦਾ। ਆਇਆ ਪ੍ਰਸ਼ਾਦ ਡੇਰੇ ਤੋਂ, ਆ ਵੀ ਉੱਥੇ ਡੈਰੀ ਤੇ ਵੇਚਣ ਨੂੰ ਫਿਰਦਾ ਦੁੱਧ। ਤੇਰਾ ਕਿੱਥਾ ਕਿੱਥੇ ਭਲਾ ਹੋ ਜਾਊਗਾ ਕੁੱਤਿਆ ਬੰਦਿਆ, ਤੇਰਾ ਕਿੱਥੇ ਭਲਾ ਹੋ ਜਾਊਗਾ? ਤੂੰ ਇੰਨਾ ਮੈਨੂੰ ਸਤਾਉਣਾ, ਇੰਨਾ ਤਪਾਉਣਾ ਮੈਨੂੰ, ਤੇਰੇ ਕੀੜੇ ਪੈਣੇ ਜਿਹੜਾ ਨਿਰਾਲੇ ਬਾਬੇ ਨੂੰ ਐ ਬੋਲਦਾ, ਉਹਦੇ ਪ੍ਰਸ਼ਾਦ ਨੂੰ ਵੇਚਣ ਚੱਲਾਂ ਨਾ, ਤੇਰੇ ਕੀੜੇ ਪੈ ਮਰ ਜਵੇ ਤੂੰ ਏਦਾਂ ਦਾ ਕਿਤੇ। ਤੂੰ ਹੀ ਸੁਣੀ ਨਿਰਾਲੇ ਬਾਬੇ ਮੇਰੀ ਤਾਂ, ਇਹਨੂੰ ਚੱਕ ਲਾ ਜਾਂ ਮੈਨੂੰ ਚੱਕ ਲਾ।